ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਅੱਜ ਦੀ ਵੀਡੀਓ ਵਿੱਚ ਆਪਾਂ ਮੈਰੀ ਵਾਲੀ ਵੀਡੀਓ ਬਾਰੇ ਗੱਲ ਕਰਾਂਗੇ, ਉਹੀ ਸੱਤ ਮਿੰਟ ਤੇ ਗਿਆਰਾਂ ਸੈਕਿੰਡ ਵਾਲੀ ਵੀਡੀਓ। ਤੁਹਾਨੂੰ ਲੱਗ ਰਿਹਾ ਹੋਣਾ ਕਿ ਯਾਰ ਇਹ ਬਸ ਇੱਕ ਸਿੰਪਲ ਵੀਡੀਓ ਆ ਕਪਲ ਦੀ ਜੋ ਕਿ ਲੀਕ ਹੋ ਗਈ, ਪਰ ਨਹੀਂ, ਇਹ ਵੀਡੀਓ ਪਿੱਛੇ ਬੜੀ ਹੀ ਮਾੜੀ ਕਹਾਣੀ ਆ। ਇਹ ਕਹਾਣੀ ਆਪਾਂ ਨੂੰ ਲੱਗ ਰਹੀ ਹੋਣੀ ਹੈ ਕਿ ਬਹੁਤ ਸਿੰਪਲ ਆ, ਪਰ ਨਹੀਂ, ਇਹ ਬਹੁਤ ਕੰਪਲਿਕੇਟਡ ਕਹਾਣੀ ਆ। ਅੱਜ ਆਪਾਂ ਉਸ ਬਾਰੇ ਹੀ ਗੱਲ ਕਰਾਂਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਸੋ ਇਹ ਗੱਲ ਆ ਪਾਕਿਸਤਾਨ ਤੇ ਪੰਜਾਬ ਦੀ। ਇਹ ਜੋ ਸਕਰੀਨ ਤੇ ਤੁਸੀਂ ਔਰਤ ਦੇਖ ਰਹੇ ਹੋ ਅਤੇ ਇਹ ਜੋ ਆਦਮੀ ਦੇਖ ਰਹੇ ਹੋ, ਇਹ ਦੋਨੋਂ ਹਸਬੈਂਡ ਵਾਈਫ ਸੀ ਅਤੇ ਇਹਨਾਂ ਦੇ ਤਿੰਨ ਬੱਚੇ ਸੀ, ਦੋ ਕੁੜੀਆਂ ਤੇ ਇੱਕ ਮੁੰਡਾ। ਮਤਲਬ ਵਧੀਆ ਪਰਿਵਾਰ ਸੀ ਇਹਨਾਂ ਦਾ। ਫਿਰ ਇਹ ਔਰਤ ਦੀ ਇੰਟਰਨੈਟ ਤੇ ਮੈਰੀ ਨਾਮ ਦੇ ਬੰਦੇ ਨਾਲ ਮੁਲਾਕਾਤ ਹੋਈ ਅਤੇ ਇਹਨਾਂ ਦਾ ਪਿਆਰ ਪੈ ਗਿਆ। ਦੇਖ ਲਓ ਔਰਤਾਂ ਨੂੰ ਆਜ਼ਾਦੀ ਦੇਣ ਦਾ ਨਤੀਜਾ ਇਹੀ ਹੁੰਦਾ ਆ ਜਦੋਂ ਔਰਤਾਂ ਨੂੰ ਆਜ਼ਾਦੀ ਮਿਲਦੀ ਆ। ਚਲੋ ਛੱਡੋ। ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਰਹਿਣ ਦਾ ਮਨ ਬਣਾ ਲਿਆ ਅਤੇ ਇੱਕ ਦਿਨ ਇਹ ਔਰਤ ਆਪਣੇ ਤਿੰਨ ਬੱਚਿਆਂ ਨਾਲ ਘਰੋਂ ਇਹ ਕਹਿ ਕੇ ਨਿਕਲੀ ਕਿ ਮੈਂ ਪੇਕੇ ਜਾ ਰਹੀ ਹਾਂ ਅਤੇ ਇਹ ਆਪਣੇ ਆਸ਼ਿਕ ਨਾਲ ਭੱਜ ਗਈ ਤੇ ਇਹ ਦੋਵੇਂ ਇੱਕ ਜਗ੍ਹਾ ਤੇ ਇਕੱਠੇ ਰਹਿਣ ਲੱਗ ਗਏ। ਪਰ ਮੈਰੀ ਨੇ ਕਿਹਾ ਕਿ ਮੈਨੂੰ ਇਹ ਬੱਚੇ ਨਹੀਂ ਚਾਹੀਦੇ, ਤਾਂ ਇਹਨਾਂ ਨੇ ਉਹ ਤਿੰਨੇ ਬੱਚੇ ਖਤਮ ਕਰ ਦਿੱਤੇ। ਸੋਚੋ, ਆਪਣੇ ਸੱਕੇ ਬੱਚੇ। ਯਾਰ ਜੇ ਬੱਚੇ ਨਹੀਂ ਚਾਹੀਦੇ ਤਾਂ ਉਹਨਾਂ ਨੂੰ ਪਿੱਛਾਂ ਜੋ ਆਪਣਾ ਇਹਨਾਂ ਦਾ ਰੀਅਲ ਪਿਤਾ ਆ ਉਹਨਾਂ ਨੂੰ ਉਹਨਾਂ ਕੋਲ ਭੇਜ ਦਿਓ, ਪਰ ਨਹੀਂ, ਇਹਨਾਂ ਨੇ ਬੱਚਿਆਂ ਨੂੰ ਮਾਰ ਦਿੱਤਾ ਯਾਰ। ਉਸ ਤੋਂ ਬਾਅਦ ਇਹਨਾਂ ਨੇ ਸਾਰੀ ਚਿੰਤਾ ਮੁਕਾ ਕੇ ਕੁੱਲੜ ਪੀਜ਼ੇ ਵਾਲਿਆਂ ਵਾਂਗ ਵਲੋਗ ਬਣਾਇਆ ਸੱਤ ਮਿੰਟ ਤੇ ਗਿਆਰਾਂ ਸੈਕਿੰਡ ਦਾ ਤੇ ਉਹ ਲੀਕ ਵੀ ਕਰ ਦਿੱਤਾ। ਇਹ ਆ ਵੀਡੀਓ ਦੀ ਸੱਚਾਈ। ਸੋਚੋ, ਆਪਣੇ ਬੱਚਿਆਂ ਨੂੰ ਖਤਮ ਕਰਕੇ ਤੇ ਇਹ ਸਭ ਕਰਨਾ ਕਿੰਨਾ ਜਿਗਰਾ ਚਾਹੀਦਾ ਹੈ ਕੰਮ ਲਈ। ਇਹਨਾਂ ਨੇ ਉਹ ਵਾਲੀ ਵੀਡੀਓ ਦੇਖੀ ਆ, ਉਹਨਾਂ ਨੂੰ ਪਤਾ ਹੋਏਗਾ ਕਿ ਉਹ ਵੀਡੀਓ ਵਿੱਚ ਵਾਰ-ਵਾਰ ਇਹ ਔਰਤ ਇੱਕੋ ਗੱਲ ਬੋਲ ਰਹੀ ਆ ਕਿ ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਨਾ ਹੀ ਆਪਣੇ ਮਾਂ ਪਿਓ ਦਾ ਡਰ, ਨਾ ਹੀ ਆਪਣੇ ਭਰਾਵਾਂ ਦਾ ਅਤੇ ਨਾ ਹੀ ਆਪਣੇ ਪਤੀ ਦਾ। ਜਿਨ੍ਹਾਂ ਨੇ ਉਹ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਏਗਾ। ਤੇ ਉਹ ਵੀਡੀਓ ਵਿੱਚ ਬਸ ਮੈਰੀ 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 ਕਰ ਰਹੀ ਹੈ, ਬਸ ਮੈਰੀ ਮੈਰੀ। ਇਹ ਵਿਚਾਰੇ ਮੈਰੀ ਦਾ ਹਾਲ ਦੇਖਿਓ, ਮਿਰਜ਼ੇ ਵਰਗਾ ਹੋਣਾ ਹੈ। ਮਿਰਜ਼ਾ ਵੀ ਪਾਕਿਸਤਾਨ ਦਾ ਸੀ ਤੇ ਇਹ ਵਿਚਾਰਾ ਵੀ ਪਾਕਿਸਤਾਨ ਦਾ ਆ। ਵਾਲੀ ਵੀਡੀਓ ਵਿੱਚ ਇਹ ਔਰਤ ਦੀ ਗੱਲਾਂ ਸੁਣ ਕੇ ਹੀ ਪਤਾ ਲੱਗ ਰਿਹਾ ਹੈ ਕਿ ਇਹ ਔਰਤ ਦਾ ਕਰੈਕਟਰ ਕਿੰਨਾ ਮਾੜਾ ਆ। ਸਾਰੀ ਵੀਡੀਓ ਵਿੱਚ ਯਾਰ ਬੋਲੀ ਜਾ ਰਹੀ ਆ, ਚੁੱਪ ਹੀ ਨਹੀਂ ਹੋ ਰਹੀ ਤੇ ਆਪਣੇ ਪੁਰਾਣੇ ਪਤੀ ਦੀ ਬਦਨਾਮੀ ਕਰ ਰਹੀ ਆ ਕਿ ਉਹਦੇ ਤੋਂ ਕੁਝ ਹੁੰਦਾ ਨਹੀਂ। ਉਹ ਵਿਚਾਰਾ ਕੀ ਕਰੇ ਜਦੋਂ ਔਰਤ ਨੂੰ ਆਦਤਾਂ ਹੀ ਮਾੜੀਆਂ ਪਈਆਂ ਨੇ। ਤੁਹਾਨੂੰ ਇੱਕ ਗੱਲ ਕਹਿਣਾ, ਆਪਣੀ ਘਰਵਾਲੀ ਜਾਂ ਆਪਣੀ ਕੁੜੀ ਨੂੰ ਫੋਨ ਦੇਣ ਤੋਂ ਪਹਿਲਾਂ ਜਾਂ ਕਿਤੇ ਬਾਹਰ ਭੇਜਣ ਤੋਂ ਪਹਿਲਾਂ ਇੱਕ ਗੱਲ ਸੋਚ ਲਿਓ। ਅੱਜ ਉਹ ਸਭ ਕੇਸ ਸਾਹਮਣੇ ਹੁੰਦੇ ਆ, ਇਹ ਸਭ ਧਿਆਨ ਨਾਲ ਦੇਖ ਲਿਓ, ਕਿਉਂਕਿ ਕੁੜੀਆਂ ਨੂੰ ਆਜ਼ਾਦੀ ਦੇਣਾ ਮਤਲਬ ਆਪਣੇ ਹੀ ਪੈਰਾਂ ਤੇ ਕੁਹਾੜੀ ਮਾਰਨ ਵਾਲੀ ਗੱਲ ਆ। ਦੇਖੋ ਯਾਰ, ਕੁੜੀਆਂ ਦੇ ਗਲਤ ਹੋਣ ਕਰਕੇ ਕਿੰਨੇ ਹੀ ਕੇਸ ਸਾਹਮਣੇ ਆ ਰਹੇ ਆ, ਕਿੰਨੀਆਂ ਹੀ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ। ਤੇ ਯਾਰ ਦੁੱਧ ਵਗੈਰਾ, ਦੁੱਧ ਵੀ ਰਾਤ ਨੂੰ ਧਿਆਨ ਨਾਲ ਪੀਤਾ ਕਰੋ, ਕਿਉਂਕਿ ਵਿੱਚ ਗੋਲੀਆਂ, ਸਮਝਦੇ ਹੋ ਨਾ। ਚਲੋ ਛੱਡੋ, ਆਪਾਂ ਮੇਨ ਗੱਲ ਤੇ ਆਉਂਦੇ ਹਾਂ। ਤਾਂ ਇਹ ਔਰਤ ਦੇ ਪਤੀ ਨੇ ਜਦੋਂ ਪੁਲਿਸ ਨੂੰ ਪਤਨੀ ਦੇ ਲਾਪਤਾ ਹੋਣ ਦੀ ਰਿਪੋਰਟ ਲਿਖਾਈ ਤਾਂ ਉਸ ਤੋਂ ਬਾਅਦ ਪੁਲਿਸ ਨੇ ਇਹ ਔਰਤ ਨੂੰ ਲੱਭਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉੱਥੇ ਇਹ ਸਭ ਕੁਝ ਸਾਹਮਣੇ ਆਇਆ ਜੋ ਮੈਂ ਤੁਹਾਨੂੰ ਦੱਸਿਆ ਹੈ। ਤੇ ਇਹ ਵਿਚਾਰੇ ਮੈਰੀ ਦਾ ਹਾਲ, ਵਿਚਾਰਾ ਮੈਰੀ ਵੀ ਗ੍ਰਿਫਤਾਰ ਹੋ ਗਿਆ। ਵਿਚਾਰੇ ਮੈਰੀ ਦਾ ਸੱਚੀ ਹਾਲ ਮਿਰਜ਼ੇ ਵਰਗਾ ਹੋ ਗਿਆ। ਯਾਰ ਇਹਨਾਂ ਦੀ ਹਵਸ ਦੇ ਚੱਕਰ ਵਿੱਚ ਤਿੰਨ ਬੱਚੇ ਅਤੇ ਇੱਕ ਆਦਮੀ ਦੀ ਜ਼ਿੰਦਗੀ ਬਰਬਾਦ ਹੋ ਗਈ। ਤਿੰਨ ਬੱਚੇ ਚਲੋ ਖਤਮ ਹੀ ਹੋ ਗਏ ਤੇ ਵਿਚਾਰੇ ਆਦਮੀ ਦੀ ਜ਼ਿੰਦਗੀ ਬਰਬਾਦ ਹੋ ਗਈ। ਤੇ ਹੁਣ ਉਹ ਆਦਮੀ ਦੀ ਵੀ ਸਾਰੀ ਜਗ੍ਹਾ ਇਨਸਲਟ ਹੀ ਹੋਵੇਗੀ। ਸੋਚੋ ਯਾਰ, ਇਨਸਲਟ ਹੀ ਹੋਣੀ ਆ ਕਿ ਪਤਨੀ ਭੱਜ ਗਈ ਤਾਂ ਉਹਦੀ ਇਨਸਲਟ ਹੀ, ਇਨਸਲਟ ਬੰਦੇ ਦੀ ਹੁੰਦੀ ਆ, ਭਾਵੇਂ ਔਰਤ ਹੀ ਗਲਤ ਹੋਵੇ। ਬਾਕੀ ਯਾਰ ਤੁਹਾਨੂੰ ਇਹ ਵਾਲੇ ਚੈਨਲ ਤੇ ਕੌੜੀਆਂ ਪਰ ਸੱਚੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ, ਕੋਈ ਚੰਗੀ ਸਿੱਖਿਆ ਹੀ ਦਿਆਂਗਾ। ਤੇ ਇਹ ਇਹ- ਇਹ ਮੇਰੇ ਚੈਨਲ ਤੇ ਵੀਡੀਓ ਵਿੱਚ ਕੋਈ ਵੀ ਗੰਦ ਜਾਂ ਫਾਲਤੂ ਗੱਲਾਂ ਨਹੀਂ ਹੁੰਦੀਆਂ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।